ਓਏ ਘਰ ਵਿੱਚ ਸੁਣੇ ਨਾ ਕੋਈ ਜਿਹਦੀ ਗੱਲ ਨੂੰ, ਘਰ ਵਿੱਚ ਸੁਣੇ ਨਾ ਕੋਈ ਜਿਹਦੀ ਗੱਲ ਨੂੰ, ਨੈੱਟ ਉੱਤੇ ਵਾਧੂ ਉਹ ਗਿਆਨ ਵੰਡਦੇ। ਆਪ ਜਿੰਨਾ ਕਰਨਾ ਨੀ ਕੁਝ ਜੋਗਿਆ, ਕਰਦਾ ਕੋਈ ਉਹਦੀਆਂ ਨੇ ਲੱਤਾਂ ਖਿੱਚਦੇ। ਕਈਆਂ ਦੀ ਜੋ ਲਾਈਫ ਦਾ ਡਰੀਮ ਬਣਿਆ, ਉਹ ਕਈਆਂ ਲਈ ਜੋ ਲਾਈਫ ਦਾ ਡਰੀਮ ਬਣਿਆ, ਉੱਥੇ ਜਾ ਕੇ ਚੋਬਰ ਨੇ ਝੰਡੇ ਗੱਡਤੇ। ਉਹ ਦੁਨੀਆ 'ਚ ਲੈ ਗਿਆ ਪੰਜਾਬੀ ਬੋਲੀ ਨੂੰ, ਲੈ ਕੇ ਦਿਲ 'ਚ ਪੰਜਾਬ ਦਸਤਾਰ ਬੰਨ੍ਹ ਕੇ। ਉਹ ਦੁਨੀਆ 'ਚ ਲੈ ਗਿਆ ਪੰਜਾਬੀ ਬੋਲੀ ਨੂੰ, ਲੈ ਕੇ ਦਿਲ 'ਚ ਪਿਆਰ ਦਸਤਾਰ ਬੰਨ੍ਹ ਕੇ। ਉਹ ਮਿਹਨਤ ਨਾਲ ਕਰੀ ਆ ਤਰੱਕੀ ਜੱਟ ਨੇ, ਬਹੁਤਿਆਂ ਨੂੰ ਲੱਗਦਾ ਜੁਗਾੜ ਲੱਗਿਆ। ਉਹ ਦੁਨੀਆ 'ਚ ਗਿਆ ਭਾਵੇਂ ਜਿੱਥੇ ਮਰਜ਼ੀ, ਦਿਲ ਵਿੱਚੋਂ ਕਦੇ ਨਹੀਂ ਪੰਜਾਬ ਕੱਢਿਆ। ਉਹ ਕਰਨ ਕਲੈਬਾਂ ਬਾਲੀਵੁੱਡ ਵਾਲੀਆਂ, ਉਹ ਕਰਨ ਕਲੈਬਾਂ ਬਾਲੀਵੁੱਡ ਵਾਲੀਆਂ, ਸਾਊਥ ਵਾਲੇ ਗੱਭਰੂ ਤੋਂ ਟਾਈਮ ਮੰਗਦੇ। ਉਹ ਦਿਲ ਵਿੱਚ ਦੁਨੀਆ 'ਚ ਲੈ ਗਿਆ ਪੰਜਾਬੀ ਬੋਲੀ ਨੂੰ, ਲੈ ਕੇ ਦਿਲ 'ਚ ਪੰਜਾਬ ਦਸਤਾਰ ਬੰਨ੍ਹ ਕੇ। ਉਹ ਦੁਨੀਆ 'ਚ ਲੈ ਗਿਆ ਪੰਜਾਬੀ ਬੋਲੀ ਨੂੰ, ਲੈ ਕੇ ਦਿਲ 'ਚ ਪਿਆਰ ਦਸਤਾਰ ਬੰਨ੍ਹ ਕੇ। ਓਏ ਲੱਖਾਂ ਤੇ ਕਰੋੜਾਂ ਦੀਆਂ ਰੱਖੇ ਗੱਡੀਆਂ, ਰੱਖਿਆ ਪਲੇਨ ਬਾਹਰ ਆਉਣ ਜਾਣ ਨੂੰ। ਓਏ ਲੱਖਾਂ ਤੇ ਕਰੋੜਾਂ ਦੀਆਂ ਰੱਖੇ ਗੱਡੀਆਂ, ਰੱਖਿਆ ਪਲੇਨ ਬਾਹਰ ਆਉਣ ਜਾਣ ਨੂੰ। ਓਏ ਗੱਭਰੂ ਨੇ ਸਦਾ ਹੀ ਫਲਾਈ ਕਰਿਆ, ਬੜਿਆਂ ਨੇ ਜ਼ੋਰ ਲਾਇਆ ਥੱਲੇ ਲਾਉਣ ਨੂੰ। ਹੁਣ ਵੀ ਆ ਜੱਟ ਦੀ ਤਾਰੀਫ ਕਰਦੇ, ਉਹ ਵੀ ਹੁਣ ਜੱਟ ਦੀ ਤਾਰੀਫ ਕਰਦੇ, ਜਿਹੜੇ ਮਾੜੇ ਸਮਿਆਂ 'ਚ ਰਹੇ ਭੰਡਦੇ। ਓਏ ਮਾੜੇ ਸਮਿਆਂ 'ਚ ਜਿਹੜੇ ਰਹੇ ਭੰਡਦੇ। ਉਹ ਦੁਨੀਆ 'ਚ ਲੈ ਗਿਆ ਪੰਜਾਬੀ ਬੋਲੀ ਨੂੰ, ਲੈ ਕੇ ਦਿਲ 'ਚ ਪੰਜਾਬ ਦਸਤਾਰ ਬੰਨ੍ਹ ਕੇ। ਉਹ ਦਿਲ 'ਚ ਪੰਜਾਬ, ਦਿਲ 'ਚ ਪੰਜਾਬ, ਉਹ ਦਿਲ 'ਚ ਪੰਜਾਬ। ਉਹ ਦੁਨੀਆ 'ਚ ਲੈ ਗਿਆ ਪੰਜਾਬੀ ਬੋਲੀ ਨੂੰ, ਲੈ ਕੇ ਦਿਲ 'ਚ ਪਿਆਰ ਦਸਤਾਰ ਬੰਨ੍ਹ ਕੇ। ਘਰ ਵਿੱਚ ਸੁਣੇ ਨਾ ਕੋਈ ਜਿਹਦੀ ਗੱਲ ਨੂੰ, ਨੈੱਟ ਉੱਤੇ ਵਾਧੂ ਉਹ ਗਿਆਨ ਵੰਡਦੇ। ਆਪ ਜਿੰਨਾ ਕਰਨਾ ਨੀ ਕੁਝ ਜੋਗਿਆ, ਕਰਦਾ ਕੋਈ ਉਹਦੀਆਂ ਨੇ ਲੱਤਾਂ ਖਿੱਚਦੇ। ਮਿਹਨਤ ਨਾਲ ਕਰੀ ਆ ਤਰੱਕੀ ਜੱਟ ਨੇ, ਬਹੁਤਿਆਂ ਨੂੰ ਲੱਗਦਾ ਜੁਗਾੜ ਲੱਗਿਆ। ਉਹ ਦੁਨੀਆ 'ਚ ਗਿਆ ਭਾਵੇਂ ਜਿੱਥੇ ਮਰਜ਼ੀ, ਦਿਲ ਵਿੱਚੋਂ ਕਦੇ ਨਹੀਂ ਪੰਜਾਬ ਕੱਢਿਆ। ਓਏ ਲੱਖਾਂ ਤੇ ਕਰੋੜਾਂ ਦੀਆਂ ਰੱਖੇ ਗੱਡੀਆਂ, ਰੱਖਿਆ ਪਲੇਨ ਬਾਹਰ ਆਉਣ ਜਾਣ ਨੂੰ। ਗੱਭਰੂ ਨੇ ਸਦਾ ਹੀ ਫਲਾਈ ਕਰਿਆ। ਓਏ ਬੜਿਆਂ ਦਾ ਜ਼ੋਰ ਲੱਗਿਆ ਏ ਥੱਲੇ ਲਾਉਣ ਨੂੰ, ਬੜਿਆਂ ਨੇ ਜ਼ੋਰ ਲਾਇਆ ਥੱਲੇ ਲਾਉਣ ਨੂੰ। ਉਹ ਵੀ ਹੁਣ ਜੱਟ ਦੀ ਤਾਰੀਫ ਕਰਦੇ, ਓਏ ਉਹ ਵੀ ਹੁਣ ਜੱਟ ਦੀ ਤਾਰੀਫ ਕਰਦੇ, ਓਏ ਮਾੜੇ ਸਮਿਆਂ 'ਚ ਜਿਹੜੇ ਰਹੇ ਭੰਡਦੇ। ਉਹ ਦੁਨੀਆ 'ਚ ਲੈ ਗਿਆ ਪੰਜਾਬੀ ਬੋਲੀ ਨੂੰ, ਲੈ ਕੇ ਦਿਲ 'ਚ ਪਿਆਰ ਦਸਤਾਰ ਬੰਨ੍ਹ ਕੇ। ਉਹ ਦੁਨੀਆ 'ਚ ਲੈ ਗਿਆ ਪੰਜਾਬੀ ਬੋਲੀ ਨੂੰ, ਲੈ ਕੇ ਦਿਲ 'ਚ ਪਿਆਰ ਦਸਤਾਰ ਬੰਨ੍ਹ ਕੇ।
ਇਹ ਗਾਣਾ ਜੇ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇ ਤੁਸੀਂ Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਜੇ ਚੀਜ਼ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।